ਉਹ ਬਾਬਾ ਭਾਈ, ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਸੁਰਿੰਦਰ ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਬੜੇ ਦਿਨਾਂ ਬਾਅਦ ਆਏ ਹੋ।
ਬਸ ਭਾਜੀ, ਤੁਹਾਨੂੰ ਪਤਾ ਹੀ ਹੈ ਮੈਂ ਹਸਪੀਟਲ ਸੀਗਾ।
ਨਹੀਂ, ਮੈਨੂੰ ਨਹੀਂ ਪਤਾ।
ਮਾਰਕੀਟ ਵਾਲਿਆਂ ਨੇ ਦੱਸਿਆ ਨਹੀਂ ਤੁਹਾਨੂੰ?
ਉਹ ਹਾਂ ਸੱਚ, ਕੀ ਹੋ ਗਿਆ ਸੀ? ਲੀਵਰ ਇਨਫੈਕਸ਼ਨ ਹੋ ਗਈ ਸੀ?
ਹਾਂਜੀ ਭਾਜੀ, ਮਰਦਾ ਮਰਦਾ ਬਚਿਆ ਮੈਂ।
ਚਲੋ ਰੱਬ ਦਾ ਸ਼ੁਕਰ ਆ, ਬਚ ਤਾਂ ਗਏ।
ਆ ਜਾਓ ਬੈਠੋ।
ਨਹੀਂ ਨਹੀਂ, ਕੋਈ ਨਹੀਂ, ਬੈਠਣਾ ਨਹੀਂਗਾ। ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਆ।
ਦਵਾਈਆਂ ਦਵਾਈਆਂ ਚੱਲਦੀਆਂ ਹੋਣੀਆਂ?
ਦਵਾਈਆਂ ਤਾਂ ਭਾਜੀ ਫਿਰ ਚੱਲਣਗੀਆਂ ਨਾ ਹਾਲੇ।
ਲੈ ਯਾਰ ਭਾਜੀ, ਤੁਹਾਡੇ ਆਉਣ ਦੀ ਖੁਸ਼ੀ 'ਚ ਫਿਰ ਮੂੰਹ ਮਿੱਠਾ ਕੀਤਾ ਜਾਵੇ।
ਭਾਈ ਕਮਾਲ ਕਰਦੇ ਹੋ, ਤੁਹਾਨੂੰ ਮੈਂ ਹੁਣੇ ਦੱਸਿਆ ਵਾ ਕਿ ਮਰਦਾ ਮਰਦਾ ਮੈਂ ਬਚਿਆ ਵਾਂ ਤੇ ਤੁਸੀਂ ਉੱਤੋਂ ਮਿੱਠਾ ਚੱਕ ਲਿਆਏ ਹੋ।
ਉਹ ਭਾਜੀ, ਉਹ ਪੁਰਾਣੀ ਗੱਲ ਹੋ ਗਈ, ਹੁਣ ਤਾਂ ਠੀਕ ਹੋ ਗਿਆ, ਹੁਣ ਤਾਂ ਦਵਾਈ ਵੀ ਖਾਧੀ ਹੋਣੀ ਆ, ਕੋਈ ਫਰਕ ਨਹੀਂ ਪੈਂਦਾ ਮਿੱਠੇ ਨਾਲ।
ਉਹ ਭਾਜੀ ਉੱਦਾਂ ਹੀ ਮਾਰ ਦੋ, ਮਿੱਠਾ ਖਵਾ ਕੇ ਜ਼ਰੂਰ ਮਾਰਨਾ ਵਾ?
ਇਹ ਕਮਾਲ ਦੀ ਗੱਲ ਕਰਦੇ ਆ ਭਾਜੀ, ਇੱਕ ਤਾਂ ਮੈਂ ਤੁਹਾਡੀ ਰਿਸਪੈਕਟ ਕਰਦਾ, ਤੁਹਾਨੂੰ ਮੈਂ ਸਪੈਸ਼ਲ ਮਿਲਣ ਆਇਆ, ਪਤਾ ਲੈਣ ਆਇਆ, ਨਾਲੇ ਮੈਂ ਤੁਹਾਡੇ ਵਾਸਤੇ ਮਠਿਆਈ ਲੈ ਕੇ ਆਇਆ, ਉੱਤੋਂ ਤੁਸੀਂ ਮੈਨੂੰ ਕਹੀ ਨੂੰ ਮਾਰ ਦਿਓ, ਮੈਂ ਮਾਰਨ ਥੋੜ੍ਹੀ ਆਇਆ ਤੁਹਾਨੂੰ।
ਤੇ ਭਾਜੀ ਇਹਦੇ ਨਾਲ ਮਰੂੰਗਾ ਹੀ, ਡਾਕਟਰ ਨੇ ਮਨਾ ਕੀਤਾ ਵਾ ਖਾਣ ਤੋਂ, ਮਿੱਠੇ ਤੋਂ ਪਰਹੇਜ਼ ਕੀਤਾ ਵਾ।
ਅੱਛਾ, ਮਿੱਠੇ ਤੋਂ ਪਰਹੇਜ਼ ਆ ਨਾ?
ਹਾਂਜੀ।
ਫਿਰ ਭਾਜੀ ਤੁਸੀਂ ਭੜਕੀ ਕਿਉਂ ਜਾਂਦੇ ਹੋ? ਮੈਂ ਹੋਰ ਵੀ ਸਮਾਨ ਲੈ ਕੇ ਆਇਆ ਤੁਹਾਡੇ ਵਾਸਤੇ।
ਆਹ ਕੀ ਆ?
ਇਹ ਭਾਜੀ ਕਚੋਰੀਆਂ ਲੈ ਕੇ ਆਇਆ ਤੁਹਾਡੇ ਵਾਸਤੇ, ਆਹ ਖਾਓ।
ਉਹ ਭਾਜੀ ਤਲਿਆ ਵੀ ਬੰਦ ਕੀਤਾ ਵਾ ਉਹਨਾਂ ਨੇ।
ਉਹ ਯਾਰ, ਯਾਰ ਦੋਸਤ ਕਰਕੇ ਇੰਨਾ ਨਹੀਂ ਕਰ ਸਕਦੇ? ਆਫਟਰ ਆਲ ਤੁਸੀਂ ਗੁਆਂਢੀ ਹੋ ਯਾਰ ਮੇਰੇ, ਖਾ ਲਓ।
ਉਹ ਭਾਜੀ ਯਾਰੀ ਦੋਸਤੀ ਕਰਕੇ ਮਰ ਥੋੜੀ ਜਾਣਾ ਹੁਣ।
ਯਾਰ ਮਰਨ ਵਾਲੀਆਂ ਬਹੁਤ ਗੱਲਾਂ ਕਰਦੇ ਹੋ, ਕੀ ਗੱਲ, ਤਲੇ ਮਿੱਠੇ ਨਾਲ ਬੰਦਾ ਮਰ ਜਾਂਦਾ ਹੁੰਦਾ?
ਭਾਜੀ ਡਾਕਟਰ ਨੇ ਪਰਹੇਜ਼ ਕਿਹਾ ਵਾ।
ਫਿਰ ਡਾਕਟਰ ਨੇ ਹੱਕ ਖਾਣ ਤੋਂ ਪਰਹੇਜ਼ ਨਹੀਂ ਕਿਹਾ?
ਸਮਝਿਆ ਨਹੀਂ ਭਾਜੀ ਮੈਂ।
ਭਾਜੀ ਕਿੱਦਾਂ ਸਮਝੋਗੇ? ਤੁਹਾਨੂੰ ਇੰਨਾ ਪਤਾ ਤੁਸੀਂ ਬਿਮਾਰ ਸੀਗੇ ਹਨਾ, ਲੀਵਰ 'ਚ ਇਨਫੈਕਸ਼ਨ ਸੀਗੀ, ਤਲਿਆ ਨਹੀਂ ਖਾਣਾ, ਮਿੱਠਾ ਨਹੀਂ ਖਾਣਾ। ਕਿਸੇ ਡਾਕਟਰ ਨੇ ਇਹ ਨਹੀਂ ਕਿਹਾ ਕਿ ਇਹ ਗਰੀਬ ਦਾ ਹੱਕ ਨਹੀਂ ਖਾਣਾ।
ਭਾਜੀ ਕਿਹਦਾ ਹੱਕ ਖਾ ਲਿਆ ਮੈਂ? ਕੀ ਗੱਲਾਂ ਕਰੀ ਜਾਂਦੇ?
ਯਾਦ ਕਰ ਲਓ, ਹਜੇ ਥੋੜੀ ਦੇਰ ਪਹਿਲਾਂ ਦੀ ਉਹ ਗੱਲ ਆ।
ਸਰ, ਮੈਨੂੰ ਨਾ ਪੈਸਿਆਂ ਦੀ ਲੋੜ ਸੀਗੀ, ਮੈਨੂੰ ਚਾਹੀਦੇ ਸੀ ਪੈਸੇ।
ਖੜੇ ਪੈਰ ਜਵਾਬ ਦੇ ਰਹੇ ਹੋ, ਪੈਸੇ ਨਹੀਂ ਮਿਲਣੇ।
ਸਰ, ਜਿਹੜੇ ਮੈਂ ਪੰਦਰਾਂ ਦਿਨ ਲਾਏ ਆ, ਮੈਨੂੰ ਚਾਹੀਦੇ ਸੀਗੇ।
ਕੋਈ ਪੰਦਰਾਂ ਦਿਨ ਦੇ ਪੈਸੇ ਨਹੀਂ ਮਿਲਣੇ। ਅੱਗੇ ਪੈਸੇ ਮਿਲਦੇ ਸੀ ਨਾ, ਮਹੀਨਾ ਲਾਓਗੇ ਤਾਂ ਮਿਲਣੀ ਤਨਖਾਹ।
ਸਰ, ਮੇਰਾ ਕਿਹੜਾ ਦਿਲ ਕਰਦਾ ਹਟਣ ਨੂੰ, ਮੈਨੂੰ ਲੋੜ ਆ, ਮੈਨੂੰ ਤਾਂ ਹੀ ਮੈਂ ਮੰਗਦੀ ਪਈ ਹਾਂ।
ਤੇ ਮੇਰਾ ਵੀ ਤਾਂ ਕੰਮ ਖੜਨਾ ਵਾ, ਮੈਨੂੰ ਵੀ ਤਾਂ ਐਟ ਟਾਈਮ ਬੰਦਾ ਚਾਹੀਦਾ ਵਾ।
ਸਰ, ਮੈਨੂੰ ਐਮਰਜੈਂਸੀ ਆ, ਮੰਮਾ ਠੀਕ ਨਹੀਂ, ਮੈਂ ਉਹਨਾਂ ਦੀਆਂ ਦਵਾਈਆਂ ਲੈਣੀਆਂ।
ਕੋਈ ਬਹਾਨੇ ਨਹੀਂ ਚੱਲਣੇ, ਤਨਖਾਹ ਨਹੀਂ ਮਿਲਣੀ। ਮਹੀਨਾ ਪੂਰਾ ਕਰੋਗੇ ਤਾਂ ਤਨਖਾਹ ਮਿਲਣੀ ਆ, ਨਹੀਂ ਤਾਂ ਹੁਣ ਜਾਣਾ ਹੁਣ ਚੱਲ ਜਾਓ ਮੇਰੇ ਵੱਲੋਂ।
ਸਰ, ਮੇਰੇ ਪੰਦਰਾਂ ਦਿਨ ਦੀ ਮੇਰੀ ਵੀ ਤਾਂ ਮਿਹਨਤ ਲੱਗੀ ਆ।
ਮੈਨੂੰ ਨਹੀਂ ਪਤਾ ਹੈਗਾ, ਕੰਮ ਕਰਨਾ ਕਰੋ, ਨਹੀਂ ਤਾਂ ਜਾਓ ਹੁਣੇ। ਉਹ ਤਾਂ ਚਲੇਗੀ, ਜਵਾਬ ਦੇਗੀ।
ਜਵਾਬ ਉਹਨੇ ਨਹੀਂ ਦਿੱਤਾ, ਤੁਸੀਂ ਦਿੱਤਾ ਉਹਨੂੰ। ਨਵਨੀਤ, ਨਵਨੀਤ,
ਹਾਂਜੀ ਸਰ।
ਕੀ ਹੋਇਆ? ਉਦਾਸ ਜੀ ਲੱਗ ਰਹੀ ਹੈ।
ਕੁਛ ਨਹੀਂ ਵੀਰੇ।
ਲੈ, ਨਾਲੇ ਵੀਰਾ ਕਹਿ ਰਹੀ ਆ, ਨਾਲੇ ਜਾ ਗੱਲ ਨਹੀਂ ਦੱਸ ਰਹੀ। ਕੀ ਹੋਇਆ ਦੱਸ ਮੈਨੂੰ।
ਵੀਰੇ, ਮੈਂ ਹਟਣ ਲੱਗੀ ਕੰਮ ਤੋਂ।
ਕੰਮ ਤੋਂ ਹਟਣ ਲੱਗੀ ਆ?
ਹਾਂਜੀ।
ਕਿਉਂ?
ਮੈਂ ਵੀਰੇ ਤੋਂ ਪੈਸੇ ਮੰਗੇ ਸੀ, ਘਰੇ ਮੰਮਾ ਨਹੀਂ ਠੀਕ ਸੀਗੇ, ਉਹਨਾਂ ਨੇ ਮਨਾ ਕਰਤਾ।
ਤੇ ਵੀਰੇ ਨੇ ਪੈਸੇ ਦਿੱਤੇ ਨਹੀਂ?
ਨਹੀਂ ਦਿੱਤੇ ਨਹੀਂ, ਉਹ ਕਹਿੰਦੇ ਪੂਰਾ ਮਹੀਨਾ ਕੰਮ ਕਰੋ ਫਿਰ ਮਿਲਣੇ ਆ।
ਕਿੰਨੇ ਦਿਨ ਲੱਗਿਆ?
ਪੰਦਰਾਂ ਦਿਨ ਲੱਗੇ ਆ।
ਅੱਛਾ, ਫਿਰ ਵੀਰਾ ਕੀ ਕਹਿੰਦਾ?
ਵੀਰੇ ਕਹਿੰਦੇ ਨਹੀਂ ਮਿਲਣੇ, ਉਹਨਾਂ ਨੇ ਮੰਨੇ ਨਹੀਂ।
ਉਹ ਭਾਜੀ ਜਵਾਬ ਦਊਂਗਾ ਹੀ ਮੈਂ, ਪੰਦਰਾਂ ਦਿਨ ਲਾਏ ਆ ਉਹਨੇ ਤੇ ਤਨਖਾਹ ਮੰਗੀ ਜਾਂਦੀ ਆ, ਖੜੇ ਪੈਰ ਜਵਾਬ ਦੇ ਦਿੱਤਾ ਅਗਲੀ ਨੇ।
ਕਿਉਂ? ਉਹਨੇ ਤੁਹਾਨੂੰ ਇਹ ਨਹੀਂ ਦੱਸਿਆ ਉਹਦੀ ਮਦਰ ਬਿਮਾਰ ਹੈ? ਹੈਂ, ਕਿਸੇ ਦੀ ਮਜਬੂਰੀ ਵੀ ਸਮਝ ਲਈਦੀ ਹੁੰਦੀ ਆ।
ਉਹ ਭਾਜੀ ਝੂਠ ਬੋਲਦੇ ਹੁੰਦੇ ਆ ਐਵੇਂ।
ਤੁਹਾਨੂੰ ਕਿੱਦਾਂ ਪਤਾ? ਤੁਸੀਂ ਪਤਾ ਕੀਤਾ? ਐਦਾਂ ਤਾਂ ਤੁਸੀਂ ਵੀ ਝੂਠ ਬੋਲਦੇ ਹੋ। ਖਾ ਲਓ ਮਿੱਠਾ। ਤੁਸੀਂ ਬਿਮਾਰ ਸੀਗੇ, ਤੁਸੀਂ ਵੀ ਝੂਠ ਬੋਲ ਰਹੇ ਹੋ ਮੇਰੇ ਸਾਹਮਣੇ।
ਭਾਜੀ ਮੇਰਾ ਤਾਂ ਹੁਣ ਮਾਰਕੀਟ ਨੂੰ ਵੀ ਪਤਾ ਵਾ, ਉਹਦਾ ਥੋੜੀ ਪਤਾ ਵਾ।
ਅੱਛਾ, ਅਗਲੀ ਪਹਿਲਾਂ ਮਾਰਕੀਟ 'ਚ ਰੋਲਾ ਪਾਵੇ ਮੇਰੀ ਮਦਰ ਬਿਮਾਰ ਆ, ਤਾਂ ਤੁਸੀਂ ਪੈਸੇ ਦਿਓਗੇ ਉਹਨੂੰ। ਭਾਜੀ ਤੁਸੀਂ ਮਹੀਨੇ ਦੀ ਤਨਖਾਹ ਨਹੀਂ ਦੇਣੀ, ਪੰਦਰਾਂ ਦਿਨ ਲੱਗੇ, ਪੰਦਰਾਂ ਦਿਨ ਦੇ ਪੈਸੇ ਤਾਂ ਦਿਓ ਯਾਰ ਉਹਦੇ।
ਉਹ ਭਾਜੀ ਮੈਂ ਤਨਖਾਹ ਕਿੱਦਾਂ ਦੇ ਦਾਂ, ਮੇਰਾ ਵੀ ਤਾਂ ਕੰਮ ਰੁਕਦਾ ਪਿਆ ਵਾ, ਮੈਨੂੰ ਵੀ ਤਾਂ ਖੜੇ ਪੈਰ ਹੁਣ ਬੰਦਾ ਚਾਹੀਦਾ ਵਾ।
ਮਤਲਬ ਤੁਹਾਨੂੰ ਹਜੇ ਵੀ ਸਮਝ ਨਹੀਂ ਆ ਰਹੀ ਮੇਰੀ ਗੱਲ। ਤੁਸੀਂ ਨਾ ਕਿਸੇ ਦਾ ਜੇ ਹੱਕ ਖਾਂਦੇ ਹੋ ਨਾ ਕਿਸੇ ਗਰੀਬ ਦਾ, ਠੀਕ ਹੈ, ਇਹ ਬਿਮਾਰੀ ਲੱਗਣੀ ਵਾ, ਕਿਸੇ ਨਾ ਕਿਸੇ ਪਾਸੇ ਨਿਕਲ ਜਾਣੇ ਪੈਸੇ। ਸ਼ੁਕਰ ਕਰੋ ਤੁਸੀਂ ਬਚ ਗਏ ਹੋ, ਰੱਬ ਦਾ ਸ਼ੁਕਰ ਕਰੀਦਾ ਹੁੰਦਾ। ਤੁਹਾਡੇ ਕੋਲੇ ਕੰਮ ਕਰਦੀ ਸੀ, ਜੇ ਉਹਦੀ ਕੋਈ ਮਜਬੂਰੀ ਆ ਤਾਂ ਹੀ ਹਟ ਰਹੀ ਆ। ਉਹ ਕਿਹੜਾ ਨਵੀਂ ਲੱਗੀ ਆ, ਸਾਲ ਹੋ ਗਿਆ ਤੁਹਾਡੇ ਕੋਲੇ ਕੰਮ ਕਰਦੀ ਨੂੰ। ਉਹਦੀ ਮਦਰ ਠੀਕ ਹੋ ਜਾਣ ਫੇਰ ਆ ਜਾਵੇ ਤੁਹਾਡੇ ਕੋਲੇ ਕੰਮ ਕਰਨ। ਹੁਣ ਕੀ ਸੋਚ ਰਹੇ ਹੋ? ਘੱਟੋ ਘੱਟ ਉਹਦੇ ਪੰਦਰਾਂ ਦਿਨ ਦੇ ਪੈਸੇ ਦੇ ਦਿਓ, ਨਹੀਂ ਦੇਣੇ ਇੱਕ ਦੋ ਦਿਨ ਕੱਟ ਕੇ ਦੇ ਦਿਓ ਪੈਸੇ। ਅਗਲੀ ਨੂੰ ਹੌਸਲਾ ਦਿਓ ਕਿ ਉਹਦੀ ਮਦਰ ਵੀ ਠੀਕ ਹੋ ਜਾਣ ਤੇ ਦੁਬਾਰਾ। ਏਦਾਂ ਵਿਗਾੜੀ ਦੀ ਥੋੜੀ ਹੁੰਦੀ ਆ। ਤੁਹਾਡੇ ਤੇ ਇੰਨਾ ਮਾਣ ਸੀਗਾ, ਗੁਆਂਢੀ ਹੋ ਮੇਰੇ।
ਠੀਕ ਕਹਿ ਰਹੇ ਹੋ ਭਾਜੀ ਤੁਸੀਂ, ਮੈਂ ਹੁਣੇ ਫੋਨ ਕਰਕੇ ਬੁਲਾਨਾ ਕੁੜੀ ਨੂੰ।
ਨਹੀਂ ਲੋੜ, ਮੈਂ ਆਪੇ ਫੋਨ ਕਰ ਦਿੰਦਾ। ਮੈਂ ਉੱਧਰ ਜਾਣਾ, ਮੈਂ ਗੱਲ ਕਰਦਾ, ਜਦੋਂ ਮੈਂ ਤੈਨੂੰ ਕਾਲ ਕਰੂੰਗਾ ਨਾ ਤੂੰ ਉੱਧਰ ਆ ਜੀ, ਜਾਈ ਨਾ ਹਜੇ, ਠੀਕ ਹੈ?
ਠੀਕ, ਹਾਂਜੀ।
ਤੂੰ ਇੱਥੇ ਵੇਟ ਕਰ ਲੈ, ਬਹਿ ਜਾ। ਨਵਨੀਤ ਆਈ ਸ਼ੋਰੂਮ। ਇਹ ਸਭ ਮੈਂ ਡਰਾਮਾ ਕੀਤਾ, ਮੈਨੂੰ ਵੀ ਪਤਾ ਸੀ ਤੁਹਾਨੂੰ ਤਲਿਆ ਵੀ ਮਨਾ ਵਾ, ਮਿੱਠਾ ਵੀ ਮਨਾ, ਜਾਣ ਕੇ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ ਤਾਂ ਕਿ ਤੁਹਾਨੂੰ ਮੇਰੀ ਗੱਲ ਸਮਝ ਆ ਸਕੇ। ਭਾਜੀ ਇਹ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਕਿਸੇ ਦਾ ਹੱਕ ਨਾ ਮਾਰਿਓ। ਕੀ ਪਤਾ ਜੇ ਹੱਕ ਨਾ ਮਾਰੀਏ ਕੋਈ ਬਿਮਾਰੀ ਵੀ ਨਾ ਲੱਗੇ। ਇੰਨਾ ਸ਼ੁਕਰ ਕਰੀਦਾ ਹੁੰਦਾ ਕਿ ਆਪਣੇ ਕੋਲੇ ਅੱਗੇ ਕੋਈ ਕੰਮ ਕਰ ਰਿਹਾ। ਜੇ ਤੁਸੀਂ ਕਿਸੇ ਕੋਲੇ ਕੰਮ ਕਰੋ ਨਾ, ਤੁਹਾਨੂੰ ਇਹ ਦਰਦ ਉਦੋਂ ਪਤਾ ਲੱਗੇ।
ਠੀਕ ਕਹਿ ਰਹੇ ਹੋ ਭਾਜੀ ਤੁਸੀਂ,
ਸੌਰੀ ਵੀਰੇ, ਮੈਨੂੰ ਜਿੱਦਾਂ ਠੀਕ ਲੱਗਿਆ ਮੈਂ ਤੁਹਾਨੂੰ ਉੱਦਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਜ਼ਿੰਦਗੀ 'ਚ ਜੋ ਮਰਜ਼ੀ ਕਰਿਓ ਪਰ ਕਿਸੇ ਗਰੀਬ ਦਾ ਹੱਕ ਨਾ ਮਾਰਿਓ।
ਸੌਰੀ ਨਾ ਕਹੋ ਭਾਜੀ।
ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੇਰੀਆਂ ਅੱਖਾਂ ਖੋਲ੍ਹੀਆਂ। ਮੈਂ ਕੰਮ 'ਚ ਹੀ ਇੰਨਾ ਵਿਅਸਤ ਹੋ ਗਿਆ ਸੀ ਭਾਜੀ ਕਿ ਮੈਨੂੰ ਸਮਝ ਨਹੀਂ ਲੱਗੀ, ਮੈਂ ਬੰਦੇ ਨੂੰ ਬੰਦਾ ਸਮਝ ਹੀ ਨਹੀਂ ਰਿਹਾ ਸੀ।
ਕੋਈ ਨਾ, ਮੈਂ ਵੀ ਇਹ ਡਰਾਮਾ ਹੀ ਕੀਤਾ ਸੀਗਾ ਤਾਂ ਕਿ ਤੁਹਾਨੂੰ ਮੇਰੀ ਗੱਲ ਸਮਝ ਆ ਸਕੇ। ਬਾਕੀ ਮਾਫ ਕਰਿਓ ਵੀਰੇ ਜੇ ਕੁਝ ਗਲਤ ਲੱਗਿਆ ਹੋਵੇ।
ਨਹੀਂ ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ ਭਾਜੀ।
ਖਾ ਲਓ ਫਿਰ।
ਨਹੀਂ ਭਾਜੀ।
ਮਜ਼ਾਕ ਕੀਤਾ। ਬੈਠੋ ਪਲੀਜ਼। ਇਹ ਲੈ ਜਾ ਵੀਰੇ ਮੈਂ ਹੁਣ?
ਬਿਲਕੁਲ ਭਾਜੀ।
ਚਲੋ ਠੀਕ ਹੈ ਭਾਈ, thank you, Thank you ਜੀ।
ਠੀਕ ਹੈ ਭਾਜੀ।